ਤੁਸੀਂ ਦੇਖ ਰਹੇ ਹੋ nidarpunjabimedia। ਵੱਡੀ ਖਬਰ ਸਾਹਮਣੇ ਆ ਰਹੀ ਹੈ ਜੋ ਕਿ ਪ੍ਰਧਾਨ ਮੰਤਰੀ ਦੀ ਕੁਰਸੀ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਦੋ ਵੱਡੇ ਗੱਠਜੋੜ, ਇੱਕ ਪਾਸੇ india, ਦੂਜੇ ਪਾਸੇ ਐਨਡੀਏ, ਤਾਂ ਉਹਨਾਂ ਦੇ ਵੱਲੋਂ ਸਰਕਾਰ ਬਣਾਉਣ ਦੇ ਯਤਨ ਕੀਤੇ ਜਾ ਰਹੇ ਨੇ ਤੇ ਇਸ ਦੇ ਵਿਚਾਲੇ ਜਿਹੜਾ ਨਿਤੀਸ਼ ਕੁਮਾਰ ਦਾ ਵੱਡਾ ਬਿਆਨ ਸਾਹਮਣੇ ਆਇਆ, ਕਿਉਂਕਿ ਦੋਵੇਂ ਜਿਹੜੇ ਧਿਰਾਂ ਨੇ ਉਹਨਾਂ ਦੀ ਟੇਕ ਹੈ ਜਿਹੜੀ ਨਿਤੀਸ਼ ਕੁਮਾਰ ਦੇ ਉੱਤੇ ਲੱਗੀ ਹੋਈ ਹੈ। ਤਾਂ ਐਨਡੀਏ ਦੀ ਮੀਟਿੰਗ ਤੋਂ ਪਹਿਲਾਂ ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਜਿਹੜੀ ਸਰਕਾਰ ਤਾਂ ਬਣੇਗੀ ਹੀ, ਪਰ ਉਹਨਾਂ ਦੇ ਵੱਲੋਂ ਇੱਕ ਸਸਪੈਂਸ ਰੱਖਿਆ ਗਿਆ ਹੈ, ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਨਿਤੀਸ਼ ਕੁਮਾਰ ਨੇ ਜਿਹੜੇ ਉਹ india ਦੇ ਵਿੱਚ ਵੀ ਜਾ ਸਕਦੇ ਨੇ, ਕਿਉਂਕਿ ਉਹਨਾਂ ਦੇ ਕੋਲ ਬਾਰਾਂ ਸੀਟਾਂ ਨੇ। ਤਾਂ ਬਾਰਾਂ ਸੀਟਾਂ ਜੇਡੀਯੂ ਪਾਰਟੀ ਨੇ ਜਿੱਤੀਆਂ ਨੇ, ਜਿਸ ਕਰਕੇ ਨਿਤੀਸ਼ ਕੁਮਾਰ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ ਤੇ ਹੋ ਸਕਦਾ ਕਿ ਉਹ ਕਿਸੇ ਵੀ ਧਿਰ ਵੱਲ ਜਾ ਸਕਦੇ ਨੇ। ਪਰ ਐਨ ਜਿਹੜੀ ਐਨਡੀਏ ਦੀ ਮੀਟਿੰਗ ਹੋ ਰਹੀ ਹੈ, ਉਸ ਮੀਟਿੰਗ ਦੇ ਵਿੱਚ ਪਹੁੰਚੇ, ਉਸ ਤੋਂ ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਪਰ ਸਸਪੈਂਸ ਰੱਖਿਆ। ਉਹਨਾਂ ਨੇ ਕੋਈ ਵੀ ਸਟੈਂਡ ਕਲੀਅਰ ਨਹੀਂ ਕੀਤਾ ਕਿ ਉਹ ਕਿਸ ਨਾਲ ਜਾਣਗੇ, ਐਨਡੀਏ ਨਾਲ ਜਾਣਗੇ ਜਾਂ ਫਿਰ india ਅਲਾਈਅੰਸ ਨਾਲ ਜਾਣਗੇ, ਕੁਝ ਵੀ ਕਲੀਅਰ ਨਹੀਂ ਕੀਤਾ ਹੈਗਾ। ਪਰ ਦੂਜੇ ਪਾਸੇ india ਗੱਠਜੋੜ ਜਿਹੜਾ ਉਸ ਵੱਲੋਂ ਜਿਹੜੀਆਂ ਦੋ ਸੌ ਬੱਤੀ ਸੀਟਾਂ ਜਿੱਤੀਆਂ ਗਈਆਂ ਤੇ ਦੋ ਸੌ ਚੁਰਾਨਵੇਂ ਸੀਟਾਂ ਤੇ ਐਨਡੀਏ ਨਜ਼ਰ ਆ ਰਹੀ ਹੈ, ਤੇ ਜਿਸ ਕਰਕੇ ਹੁਣ ਬਾਰਾਂ ਸੀਟਾਂ ਨੇ ਜਿਹੜੀਆਂ ਨਿਤੀਸ਼ ਕੁਮਾਰ ਦੀਆਂ ਉਹਦੇ ਉੱਤੇ ਟੇਕ india ਗੱਠਜੋੜ ਦੀ ਹੈਗੀ ਹੈ। ਪਰ ਫਿਲਹਾਲ ਕੁਝ ਵੀ ਕਲੀਅਰ ਹੁੰਦਾ ਨਜ਼ਰ ਨਹੀਂ ਆ ਰਿਹਾ। ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਤੇ bjp ਵੱਲੋਂ ਚੋਣਾਂ ਤੋਂ ਪਹਿਲਾਂ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਚਾਰ ਸੌ ਤੋਂ ਵੱਧ ਸੀਟਾਂ ਨੇ ਜਿਹੜੀਆਂ ਉਹ bjp ਜਿੱਤੇਗੀ, ਪਰ ਹੁਣ ਸਥਿਤੀ ਹੈ ਜਿਹੜੀ ਉਹ ਡਾਵਾਂਡੋਲ ਨਜ਼ਰ ਆ ਰਹੀ ਹੈ। ਤੇ ਹਾਲਾਂਕਿ ਇਹ ਵੀ ਸਾਹਮਣੇ ਆ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੇ ਉਹ ਕੁਝ ਦਿਨਾਂ ਬਾਅਦ ਸਹੁੰ ਚੁੱਕਣਗੇ, ਸਹੁੰ ਚੁੱਕ ਸਮਾਗਮ ਹੋਏਗਾ, ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣਗੇ। ਪਰ ਫਿਲਹਾਲ ਡਾਵਾਂਡੋਲ ਸਥਿਤੀ ਬਣੀ ਹੋਈ ਹੈ, ਕਿਉਂਕਿ ਨਿਤੀਸ਼ ਕੁਮਾਰ ਜੋੜ ਕੇ ਇੱਕ ਵੱਡੇ ਸਿਆਸਤਦਾਨ ਕਹੇ ਜਾ ਸਕਦੇ ਨੇ, ਉਹਨਾਂ ਦਾ ਜਿਹੜਾ ਕਹਿ ਲਈਏ ਕਿ ਭੇਤ ਹੈ ਜਿਹੜਾ ਉਹ ਫਿਲਹਾਲ ਦੂਜੇ ਲੀਡਰਾਂ ਨੂੰ ਨਹੀਂ ਹੈਗਾ ਕਿ ਉਹ ਕੀ ਕਰ ਜਾਣ ਕੁਝ ਹੀ ਸਮੇਂ ਦੇ ਵਿੱਚ। ਇਸ ਕਰਕੇ ਉਹਨਾਂ ਨੇ ਬਿਆਨ ਜ਼ਰੂਰ ਦਿੱਤਾ, ਪਰ ਬਿਆਨ ਵੀ ਛੇ ਪੰਜ ਵਾਲਾ ਸੀਗਾ, ਕੋਈ ਵੀ ਕਲੈਰਿਟੀ ਕਰਦੇ ਨਜ਼ਰ ਨਹੀਂ ਆਏ ਹੈਗੇ। ਉਹਨਾਂ ਨੇ ਕਿਹਾ ਕਿ ਸਰਕਾਰ ਤਾਂ ਬਣੇਗੀ ਹੀ, ਜੇਕਰ ਉਹ ਐਨਡੀਏ ਦੇ ਨਾਲ ਪੱਕੇ ਤੌਰ ਤੇ ਹੁੰਦੇ, ਪੱਕੇ ਸਟੈਂਡ ਦੇ ਵਿੱਚ ਹੁੰਦੇ ਤਾਂ ਉਹ ਕਲੀਅਰ ਕਰ ਜਾਂਦੇ ਕਿ ਹਾਂ ਸਰਕਾਰ ਬਣੇਗੀ ਪਰ ਐਨਡੀਏ ਦੀ ਬਣੇਗੀ। ਉਹਨਾਂ ਨੇ ਕੁਝ ਵੀ ਕਲੀਅਰ ਨਹੀਂ ਕੀਤਾ ਹੈਗਾ, ਕਹਿੰਦੇ ਕਿ ਸਰਕਾਰ ਤਾਂ ਬਣੇਗੀ ਹੀ, ਅੱਗੇ ਡੈਸ਼ ਖਾਲੀ। ਤਾਂ ਦੇਖਣਾ ਹੋਵੇਗਾ ਕਿ ਸਪੋਰਟ ਕਿਸ ਦੀ ਕਰਨਗੇ, ਕਿਉਂਕਿ india ਗੱਠਜੋੜ ਵੀ ਸਰਕਾਰ ਬਣਾਉਣ ਦੇ ਯਤਨਾਂ ਦੇ ਵਿੱਚ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਿਹੜੀਆਂ ਸੀਟਾਂ ਨੇ ਉਹ ਆਪਣੇ ਪੱਖ ਦੇ ਵਿੱਚ ਕੀਤੀਆਂ ਜਾਣ, ਉਹਨਾਂ ਦੇ ਨਾਲ ਗੱਠਜੋੜ ਕੀਤਾ ਜਾਵੇ। ਜੋੜ ਤੋੜ ਦੀ ਸਿਆਸਤ ਹੈ ਜਿਹੜੀ ਉਹ ਹੋਣੀ ਸ਼ੁਰੂ ਹੋ ਚੁੱਕੀ ਹੈ ਜਦ ਤੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜੇ ਆਏ ਨੇ। ਜੇਕਰ ਗੱਲ ਕੀਤੀ ਜਾਵੇ ਤਾਂ congress ਪਾਰਟੀ ਵੱਲੋਂ punjab ਦੇ ਅੰਦਰ ਵੀ ਕਈ ਸੀਟਾਂ ਦੇ ਉੱਤੇ ਜਿੱਤ ਹਾਸਲ ਕੀਤੀ ਗਈ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜੀਆਂ ਤਿੰਨ ਸੀਟਾਂ ਦੇ ਉੱਤੇ ਜਿੱਤ ਹਾਸਲ ਕੀਤੀ ਗਈ ਹੈ। ਸੱਤ ਸੀਟਾਂ congress ਦੀ ਝੋਲੀ ਪਈਆਂ ਨੇ, ਦੋ ਸੀਟਾਂ ਆਜ਼ਾਦ ਉਮੀਦਵਾਰ ਤੇ ਇੱਕ ਸ਼੍ਰੋਮਣੀ akalidal ਦੇ ਹਿੱਸੇ ਜਾਂਦੀ ਨਜ਼ਰ ਆਈ ਹੈ ਤੇ ਭਾਜਪਾ ਦੇ ਹਿੱਸੇ ਇੱਕ ਵੀ ਸੀਟ punjab ਦੇ ਅੰਦਰੋਂ ਨਹੀਂ ਆਈ ਹੈਗੀ। ਫਿਲਹਾਲ ਦੀ ਘੜੀ ਜੇਕਰ ਗੱਲ ਕੀਤੀ ਜਾਵੇ ਤਾਂ ਨਿਤੀਸ਼ ਕੁਮਾਰ ਤੇ ਟੇਕ ਸਾਰੀਆਂ ਧਿਰਾਂ ਦੀ ਲੱਗੀ ਹੋਈ ਹੈ, ਜਿਸ ਦੇ ਵਿੱਚ india ਅਲਾਇੰਸ ਆਉਂਦਾ ਹੈ ਤੇ ਐਨਡੀਏ ਆਉਂਦੀ ਹੈ, ਜਿਸ ਵਿੱਚ ਵੀ ਕਈ ਪਾਰਟੀਆਂ ਨੇ ਜਿਹੜੀਆਂ bjp ਸਮੇਤ ਉਹ ਸ਼ਾਮਲ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਹੁਣ ਕੁਝ ਹੀ ਸਮੇਂ ਬਾਅਦ ਮੀਟਿੰਗ ਤੋਂ ਬਾਅਦ ਕਲੀਅਰ ਹੋਏਗਾ ਕਿ ਆਖਰ ਸਥਿਤੀ ਕੀ ਹੈ, ਕੀ ਕੁਝ ਹੋਣ ਜਾ ਰਿਹਾ ਹੈ। ਜਿਹੜੇ ਨਿਤੀਸ਼ ਕੁਮਾਰ ਨੇ ਉਹ ਆਪਣੇ ਜੇਡੀਯੂ ਗੱਠਜੋੜ ਵੱਲੋਂ, ਪਾਰਟੀ ਵੱਲੋਂ ਕਿੱਧਰ ਸਪੋਰਟ ਕਰਨਗੇ ਤੇ ਸਥਿਤੀ ਹੈ ਜਿਹੜੀ ਉਹ ਕਿਸ ਤਰੀਕੇ ਨਾਲ ਕਲੀਅਰ ਹੁੰਦੀ ਹੈ। ਹਾਲਾਂਕਿ congress ਇਸ ਚੀਜ਼ ਉੱਤੇ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਵਿਰੋਧੀ ਧਿਰ ਹੈ ਜਿਹੜੀ ਉਹ ਮਜ਼ਬੂਤ ਹੈ, ਮਜ਼ਬੂਤੀ ਨਾਲ ਵੱਡੇ ਜਿਹੜੇ ਕਹਿ ਲਈਏ ਕਿ ਮੁੱਦੇ ਜਾ ਕੇ ਲੋਕ ਸਭਾ 'ਚ ਚੁੱਕਾਂਗੇ। ਉੱਥੇ ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਸੀਗਾ ਖੜਗੇ ਦਾ, ਪ੍ਰੈਸ ਕਾਨਫਰੰਸ ਜਿਹੜੀ ਉਹਨਾਂ ਨੇ ਕੀਤੀ ਸੀ। ਫਿਲਹਾਲ ਜਿਹੜੀ ਆ ਸਥਿਤੀ ਕਲੀਅਰ ਹੁੰਦੀ ਨਜ਼ਰ ਨਹੀਂ ਆ ਰਹੀ ਹੈਗੀ, ਤਾਂ ਕਹਿ ਸਕਦੇ ਹਾਂ ਕਿ ਫਿਲਹਾਲ ਦੀ ਘੜੀ ਜਿਹੜੇ ਨਰਿੰਦਰ ਮੋਦੀ ਨੇ ਜਾਂ bjp ਹੈ ਉਹਦੇ ਵਾਸਤੇ ਵੀ ਇੱਕ ਮੁਸ਼ਕਲ ਦੀ ਘੜੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇ, ਨਿਤੀਸ਼ ਕੁਮਾਰ ਕਿੱਧਰ ਨੂੰ ਪੱਲਰ ਜਾਣ, ਇਸ ਦਾ ਕੋਈ ਵੀ ਭੇਤ ਫਿਲਹਾਲ ਦੀ ਘੜੀ ਨਜ਼ਰ ਨਹੀਂ ਆ ਰਿਹਾ ਹੈਗਾ। ਤੇ ਜਦੋਂ ਤੱਕ ਕਲੈਰਿਟੀ ਨਹੀਂ ਹੁੰਦੀ, ਪ੍ਰਧਾਨ ਮੰਤਰੀ ਵਜੋਂ ਸਹੁੰ ਨਹੀਂ ਚੁੱਕੀ ਜਾਂਦੀ, ਉਦੋਂ ਤੱਕ ਸਥਿਤੀ ਡਾਵਾਂਡੋਲ ਨਜ਼ਰ ਆਏਗੀ। ਜੁੜੇ ਰਹੋ nidarpunjabimedia ਨਾਲ। ਧੰਨਵਾਦ।